ਸ਼ੁਭਕਰਨ ਮਾਮਲੇ ਦੇ ਵਿੱਚ ਹਾਈ ਲੈਵਲ ਜਾਂਚ ਦੀ ਮੰਗ ਕਰ ਦਿੱਤੀ ਗਈ ਹੈ। ਹਾਈ ਲੈਵਲ ਜਾਂਚ ਜਿਹੜੀ ਹੈ ਉਹ ਮੁਕੱਰਰ ਕਰਨ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਸੌਂਪੀ ਗਈ ਹੈ ਔਰ ਇਹ ਫੈਸਲਾ ਸੁਣਾਇਆ ਗਿਆ ਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ। ਇਸ ਮਾਮਲੇ ਦੇ ਵਿੱਚ ਇੰਟਰਵੀਨ ਕੀਤਾ ਗਿਆ। ਹਾਲਾਂਕਿ ਸ਼ੁਭਕਰਨ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ, ਸ਼ੁਭਕਰਨ ਸ਼ਹੀਦ ਹੈਗਾ ਆ, ਪਰ ਉਸ ਮਾਮਲੇ ਨੂੰ ਲੈ ਕੇ ਇੱਕ ਐਫ ਆਈ ਆਰ ਦਰਜ ਹੈ, ਇੱਕ ਐਫ ਆਈ ਆਰ ਜਿਹੜੀ ਅਣਪਛਾਤਿਆਂ ਦੇ ਖਿਲਾਫ ਦਰਜ ਹੈ ਔਰ ਉਸੇ ਨੂੰ ਲੈ ਕੇ ਇੱਕ ਫੈਸਲਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਸੁਣਾਇਆ ਗਿਆ। ਸ਼ੁਭਕਰਨ ਸਿੰਘ ਮਹਿਜ਼ ਇੱਕੀ ਬਾਈ ਸਾਲ ਦਾ ਨੌਜਵਾਨ ਜਿਸ ਨੂੰ ਬਾਰਾਂ ਬੋਰ ਦੀ ਗੋਲੀ ਦੇ ਨਾਲ ਮਾਰ ਦਿੱਤਾ ਗਿਆ, ਉਹ ਸ਼ੁਭਕਰਨ ਸਿੰਘ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਗਈ ਹੈ। ਜਦੋਂ ਸ਼ੁਭਕਰਨ ਸਿੰਘ ਦੀ ਮੌਤ ਹੁੰਦੀ ਹੈ, ਸ਼ਹਾਦਤ ਹੁੰਦੀ ਹੈ, ਉਸ ਤੋਂ ਬਾਅਦ ਇੱਕ ਨੈਰੇਟਿਵ ਸਾਹਮਣੇ ਆਉਂਦਾ ਹੈ ਕਿ ਸ਼ੁਭਕਰਨ ਸਿੰਘ ਨੂੰ ਹਰਿਆਣਾ ਦੇ ਉਸ ਪਾਰ ਗੋਲੀ ਮਾਰੀ ਗਈ ਹੈ। ਲਗਾਤਾਰ ਇਹ ਦਾਅਵਾ ਕੀਤਾ ਜਾ ਰਿਹਾ ਹੁੰਦਾ ਆ ਕਿ ਹਰਿਆਣਾ ਦੇ ਜੀਂਦ ਦੇ ਵਿੱਚ, ਯਾਨੀ ਕਿ ਹਰਿਆਣਾ ਦੇ ਜੀਂਦ ਦੇ ਗੜੀ ਇਲਾਕੇ ਦੇ ਵਿੱਚ ਸ਼ੁਭਕਰਨ ਸਿੰਘ ਉਸ ਵੇਲੇ ਮੌਜੂਦ ਸੀ। ਇਹ ਦਾਅਵਾ ਕੀਤਾ ਗਿਆ ਸੀ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ। ਹਾਲਾਂਕਿ ਕਿਸਾਨ ਜਿਹੜੇ ਨੇ ਉਹ ਲਗਾਤਾਰ ਇਸ ਗੱਲ ਦੇ ਉੱਤੇ ਇਨਕਾਰ ਕਰ ਰਹੇ ਸੀ। ਉਹ ਕਹਿ ਰਹੇ ਸੀ ਕਿ ਸ਼ੁਭਕਰਨ ਉਸ ਵੇਲੇ ਖਨੌਰੀ ਬਾਰਡਰ ਤੇ ਸੀ ਜਦੋਂ ਉਸ ਨੂੰ ਗੋਲੀ ਮਾਰੀ ਗਈ, ਪਰ ਪ੍ਰਸ਼ਾਸਨ ਦਾ ਇਹ ਦਾਅਵਾ ਆ ਕਿ ਸ਼ੁਭਕਰਨ ਸਿੰਘ ਉਸ ਵੇਲੇ ਜੀਂਦ ਵਿੱਚ ਗੜੀ ਇਲਾਕੇ ਦੇ ਵਿੱਚ ਸੀ ਜਦੋਂ ਇਹ ਹਾਦਸਾ ਵਾਪਰਿਆ ਸੀ। ਤੇ ਹਰਿਆਣਾ ਪ੍ਰਸ਼ਾਸਨ ਦਾ ਇਹ ਵੀ ਦਾਅਵਾ ਸੀ ਕਿ ਇਸ ਹਵਾਲੇ ਦੇ ਨਾਲ ਸ਼ੁਭਕਰਨ ਸਿੰਘ ਮਾਮਲੇ ਦੇ ਉੱਤੇ ਤਫਤੀਸ਼ ਕਰਨ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਹਰਿਆਣਾ ਪ੍ਰਸ਼ਾਸਨ ਦੀ ਬਣਦੀ ਹੈ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਐਫ ਆਈ ਆਰ ਦਰਜ ਹੋਈ, haryana police ਇਹ ਮੰਗ ਕਰ ਰਹੀ ਸੀ ਕਿ ਇਸ ਮਾਮਲੇ ਦੇ ਉੱਤੇ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਉਹਨਾਂ ਦੇ ਵੱਲੋਂ ਕਰਨੀ ਬਣਦੀ ਹੈ, ਉੱਥੇ ਹੀ ਹਾਈ ਕੋਰਟ ਦੀ ਇੰਟਰਵੈਂਸ਼ਨ ਹੁੰਦੀ ਹੈ ਔਰ ਹਾਈ ਕੋਰਟ ਨੇ ਇਸ ਦਾਅਵਾ ਕਰ ਦਿੱਤਾ ਹੈ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਹੋਵੇਗੀ। ਇਸ ਮਾਮਲੇ ਦੇ ਵਿੱਚ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਗਿਆ ਹੈ ਕਿ ਇੱਕ ਵੱਖਰੀ ਟੀਮ ਬਣਾਈ ਜਾਵੇਗੀ, ਇੱਕ ਵੱਖਰਾ ਪੈਨਲ ਬਣਾਇਆ ਜਾਵੇਗਾ, ਜਿਹੜਾ ਪੈਨਲ ਇਸ ਮਾਮਲੇ ਦੇ ਵਿੱਚ ਇੱਕ ਉੱਚ ਪੱਧਰੀ ਜਾਂਚ ਕਰੇਗਾ ਔਰ ਇਸ ਜਾਂਚ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਦੀ ਪੁਲਿਸ ਜਿਹੜੀ ਹੈ ਉਹ ਇਨਵੋਲਵ ਨਹੀਂ ਹੋ ਸਕਦੀ। ਔਰ ਇਸੇ ਬਾਬਤ ਜੇ ਗੱਲ ਕਰੀਏ ਸ਼ੁਭਕਰਨ ਸਿੰਘ ਮਾਮਲੇ ਦੀ, ਔਰ ਹੁਣ ਉਸ ਦੇ ਵਿੱਚ ਉੱਚ ਪੱਧਰੀ ਇੱਕ ਟੀਮ ਬਣਾਈ ਜਾਵੇਗੀ ਜਿਸ ਟੀਮ ਦਾ ਕੰਮ ਹੋਵੇਗਾ ਇਸ ਮਾਮਲੇ ਦੀ ਜਾਂਚ ਕਰਨਾ। ਜੋ ਵੀ ਹੋਏਗਾ, ਇਸ ਮਾਮਲੇ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਆਓ ਸੁਣਦੇ ਹਾਂ।
ਹਾਂਜੀ, ਮੈਂ I was representing in a P I L number thirty-six. P I L number ਛੱਤੀ ਚ ਮੈਂ ਲੀਡਰ ਆਫ the opposition Pratap Singh Bajwa ਵੱਲੋਂ ਰਿਟ ਫਾਈਲ ਕੀਤੀ ਸੀ, ਜਿਹੜੀ ਕਿ ਰਿਟ ਸਤਾਈ ਨੂੰ ਫਾਈਲ ਹੋਈ ਸੀ ਔਰ ਸਤਾਈ ਦੀ ਫਾਈਲ ਤੋਂ ਜਦੋਂ ਐਡਵਾਂਸ ਨੋਟਿਸ ਗਿਆ ਤਾਂ ਉਨੱਤੀ ਨੂੰ ਉਹਦੀ ਹੀਅਰਿੰਗ ਸੀ, ਤਾਂ ਅਠਾਈ ਫੈਬਰੂਅਰੀ ਰਾਤ ਨੂੰ ਦਸ ਵੱਜ ਕੇ ਪੰਤਾਲੀ ਮਿੰਟ ਤੇ ਐਫ ਆਈ ਆਰ ਰਜਿਸਟਰ ਕੀਤੀ ਗਈ, ਜਦੋਂ ਕਿ ਸਟੇਟ ਨੂੰ ਪਤਾ ਸੀ ਕਿ ਸਵੇਰੇ ਉਨੱਤੀ ਫੈਬਰੂਅਰੀ ਨੂੰ ਇਹ ਕੇਸ ਹੀਅਰਿੰਗ ਤੇ ਆ ਰਿਹਾ ਹੈ। ਇਸ ਗੱਲ ਤੇ ਕੋਰਟ ਨੇ ਆਪਣੇ ਆਰਡਰ 'ਚ ਵੀ ਆਬਜ਼ਰਵ ਕੀਤਾ ਕਿ ਤੁਹਾਨੂੰ ਐਡਵਾਂਸ ਨੋਟਿਸ ਮਿਲਣ ਤੇ ਹੀ ਤੁਸੀਂ ਐਫ ਆਈ ਆਰ ਕੀਤੀ ਆ, ਤੁਸੀਂ ਸੱਤ ਦਿਨ ਦੀ ਡਿਲੇ ਨਹੀਂ ਐਕਸਪਲੇਨ ਕਰ ਸਕੇ, ਤੁਸੀਂ ਐਫ ਆਈ ਆਰ ਕਿਉਂ ਨਹੀਂ ਕੀਤੀ? ਸੋ ਇਹ ਗੱਲ ਕੰਸੀਡਰ ਕਰਕੇ, delay in F I R, delay in postmortem, ਇਹਨਾਂ ਗੱਲਾਂ ਨੂੰ ਕੰਸੀਡਰ ਕਰਦੇ ਹੋਏ ਤੇ ਜੁਰਿਸਡਿਕਸ਼ਨ ਦੇ ਇਸ਼ੂ ਨੂੰ ਜਿਹੜਾ ਕਿ ਕੰਟੈਸਟ ਕੀਤਾ, ਪੰਜਾਬ ਖੁਦ ਹੀ ਕਹਿ ਰਿਹਾ ਕਿ ਜੁਰਿਸਡਿਕਸ਼ਨ ਪੰਜਾਬ ਦੀ ਨਹੀਂ ਬਣਦੀ, ਇਸ ਗੱਲ ਤੇ ਵੀ ਸ਼ੱਕ ਜਤਾਉਂਦੇ ਹੋਏ ਮਾਨਯੋਗ ਹਾਈ ਕੋਰਟ ਨੇ ਇਹ ਆਰਡਰ ਕੀਤਾ ਕਿ ਇਹ ਇਸ਼ੂ ਜਿਹੜਾ ਜੁਰਿਸਡਿਕਸ਼ਨ ਦਾ ਤੇ whether the force used by the Haryana Police commensurates with the uh, uh, demonstration by the uh, farmers, ਇਹ ਦੋਨੋਂ ਇਸ਼ੂ ਤੇ ਜੁਰਿਸਡਿਕਸ਼ਨ ਦਾ ਇਸ਼ੂ ਡਿਟਰਮਿਨ ਕਰਨ ਵਾਸਤੇ ਕਮੇਟੀ ਬਣਾਈ ਗਈ ਆ, which will be headed by a retired High Court judge and will consist of two member, from one from Haryana, one from uh, state of Punjab, of police officers of the rank of A D G P. So this three member committee will decide and submit report within one month to the High Court with regard to the jurisdiction and with regard to the incident and also with regard to the force used, whether does it commensurate with the uh, uh, with the uh, farmers who were who, who were proceeding in a peaceful manner.
Sir, ਕਿਸਾਨਾਂ ਨੂੰ ਵੀ ਕਿਹਾ ਹੈ ਕਿ ਉਹ ਆ ਸਕਦੇ ਨੇ।
ਕਿਸਾਨਾਂ ਨੂੰ ਵੀ ਕਿਹਾ ਕਿ ਵੀ ਉਹ ਵੀ ਜੁਆਇਨ ਕਰ ਸਕਦੇ ਆ, ਆਪਾਂ ਕਮੇਟੀ 'ਚ ਆਪਣਾ ਪੱਖ ਦੱਸ ਸਕਦੇ ਆ।
ਹੂੰ ਸਰ, ਇਸ ਤੋਂ ਇਲਾਵਾ ਜਿਹੜੀ ਹਰਿਆਣਾ ਸਰਕਾਰ ਨੇ ਮੰਨਿਆ ਕਿ ਉਹਨਾਂ ਨੇ ਬੁਲੇਟਸ ਦਾ ਇਸਤੇਮਾਲ ਕੀਤਾ ਜਾਂ ਹੋਰ ਚੀਜ਼।
ਉਹ ਬੁਲੇਟਸ ਦਾ ਇਸਤੇਮਾਲ ਜਿਹੜਾ ਸੀ, ਰਬਰ ਬੁਲੇਟਸ ਕਲੇਮ ਕਰ ਰਹੇ ਸੀ, ਉਹਨੂੰ ਅਸੀਂ ਕੰਟੈਸਟ ਕੀਤਾ ਕਿ ਰਬਰ ਬੁਲੇਟਸ ਨਹੀਂ ਸੀ, ਇਹ ਪੈਲੇਟਸ ਯੂਜ਼ ਹੋਏ ਆ। ਜਿਹੜੀ ਉਹਦੀ ਬਾਡੀ ਚੋਂ ਨਿਕਲੇ ਆ, ਉਹ ਮੈਟੈਲਿਕ ਬਾਲ ਨਿਕਲੇ ਆ ਸ਼ੁਭਕਰਨ ਦੀ ਬਾਡੀ ਚੋਂ, ਜਿਹੜੇ ਪ੍ਰੀਜ਼ਰਵ ਕੀਤੇ ਗਏ ਆ। They were metallic balls, not plastic plastic this plastic use of plastic.
ਪਹਿਲੇ
Um, uh, it was not a use of plastic bullets. You <laughs> plastic and bullet and a metallic bullet are two different elements, so therefore they can't claim these were of only for uh, plastic. But what is ਜੋ ਉਹਦੀ ਬਾਡੀ ਚੋਂ, ਜੋ ਉਹਦੇ ਆਕਸੀਪੀਟਲ ਬੈਕ ਚੋਂ, ਸਕਲ ਚੋਂ ਮਿਲੇ ਆ, ਉਹ ਮੈਟੈਲਿਕ ਬਾਲਸ ਆ, ਨਾ ਕਿ ਪਲਾਸਟਿਕ ਦੇ ਕਨਸਟੀਚੁਐਂਟਸ ਆ ਉਹਦੇ ਚ।
ਦਿਓਲ ਸਾਹਿਬ, ਕੋਰਟ ਨੇ ਜਦੋਂ ਫੋਟੋਆਂ ਦਿਖਾਈਆਂ, ਦੇਖੀਆਂ, ਸਾਫ਼ ਟਿੱਪਣੀਆਂ ਵੀ ਕੀਤੀਆਂ, ਤੁਹਾਨੂੰ ਤੁਸੀਂ ਵੀ ਦੇਖੀ ਸੀ ਕਿ ਇੱਕ ਬੱਚਿਆਂ ਨੂੰ ਅੱਗੇ ਕੀਤਾ ਹੋਇਆ ਔਰ
ਹਾਂਜੀ,
ਬੱਚੇ ਤੇ ਲੇਡੀਜ਼ ਨੂੰ ਅੱਗੇ ਕਰਕੇ ਜਿਹੜਾ ਚੱਲ ਰਿਹਾ।
ਲੇਡੀਜ਼ ਵਰਡ ਯੂਜ਼।
ਬੱਚਿਆਂ ਨੂੰ ਅੱਗੇ ਨਹੀਂ ਕੀਤਾ ਹੋਇਆ ਸੀ, ਉਹ ਇੱਕ ਸਿੰਬੋਲਿਕ ਡੈਮੋਨਸਟ੍ਰੇਸ਼ਨ ਦਾ ਤਰੀਕਾ ਸੀ। ਉਹ ਫੋਟੋਗ੍ਰਾਫ ਤੇ ਉਹਨਾਂ ਨੇ ਟਿੱਪਣੀ ਕੀਤੀ ਹੈ।
ਤੇ ਉਹਨਾਂ ਨੇ ਕਿਹਾ ਕਿ ਹਥਿਆਰਾਂ ਨਾਲ ਕਿਹੜਾ ਪ੍ਰਦਰਸ਼ਨ ਹੁੰਦਾ ਸ਼ਾਂਤ।
ਉਹ ਉਹਨਾਂ ਨੇ ਕੋਰਟ ਨੇ ਕਿਹਾ ਕਿ ਬਈ ਸਾਨੂੰ ਜੀ ਸਾਨੂੰ ਆਪਣੇ ਬੱਚਿਆਂ ਨੂੰ ਨਹੀਂ ਉੱਥੇ ਲੈ ਕੇ ਜਾਣਾ ਚਾਹੀਦਾ ਡੈਮੋਨਸਟ੍ਰੇਸ਼ਨ ਵਾਸਤੇ।
ਸਰ, ਕੁਝ ਇੱਕ ਇਹ ਸੀਗੀ ਇਹਦੇ ਵਿੱਚ ਐਪਲੇ ਕਿ ਫੋਰਸ ਜਿਹੜੀ ਆ ਉਹ ਯੂਜ਼ ਨਾ ਹੋਵੇ, ਪੈਲਟਸ ਨਾ ਹੋਵੇ, ਟੀਅਰ ਗੈਸ ਸ਼ੈਲ ਨਾ ਯੂਜ਼ ਹੋਣ, ਉਸ ਦੇ ਬਾਰੇ ਕੋਰਟ ਨੇ ਕੁਝ ਕਿਹਾ?
ਹਾਂ ਹਾਂਜੀ, ਕੋਰਟ ਨੇ ਇਹੀ ਕਿਹਾ ਜੀ ਕਿ ਵੈਦਰ ਇਹ ਜਸਟੀਫਿਕੇਸ਼ਨ ਹੈ ਕਿ ਇੰਨੀ ਫੋਰਸ ਇੰਨੀ ਯੂਜ਼ ਕਰਨ ਦੀ, ਫਾਇਰਿੰਗ ਦੀ ਕਰਨ ਦੀ ਜ਼ਰੂਰਤ ਪਈ ਸੀ, ਕਿਉਂਕਿ ਕਿ ਫੋਰਸ ਜ਼ਿਆਦਾ ਉਹਨਾਂ ਨੇ ਯੂਜ਼ ਕਰਤੀ ਜਿੰਨੀ ਕੀ ਜ਼ਰੂਰਤ ਸੀ। ਹਾਂ,
ਠੀਕ ਹੈ।
Thank you.
Subscribe to One India channel and never miss an update.